ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਆਟੇ ਦਾ ਚਿੱਲਾ। ਤੇ 1 ਕੱਪ ਅਸੀਂ ਆਟੇ ਦਾ ਲਿਆ ਸੀ ਤੇ ਆਟੇ ਨੂੰ ਮੈਂ ਛਾਣ ਲਿਆ ਸੀ ਤੇ ਆਟੇ ਨੂੰ ਆਪਾਂ ਬੋਲ ਵਿੱਚ ਪਾ ਦੇਵਾਂਗੇ। 2 ਚਮਚ ਪਾਵਾਂਗੇ ਆਪਾਂ ਸੂਜੀ ਦੇ, 2 ਚਮਚੇ ਪਾਵਾਂਗੇ ਆਪਾਂ ਵੇਸਣ ਦੇ, ਅੱਧਾ ਕੱਪ ਪਾਵਾਂਗੇ ਆਪਾਂ ਦਹੀਂ ਦਾ। ਥੋੜਾ ਥੋੜਾ ਪਾਣੀ ਪਾ ਕੇ ਤੇ ਆਪਾਂ ਬੈਟਰ ਨੂੰ ਘੋਲ ਕੇ ਤਿਆਰ ਕਰਾਂਗੇ। ਤੇ ਪਾਣੀ ਆਪਾਂ ਇੱਕੋ ਵਾਰੀ ਨਹੀਂ ਪਾਉਣਾ ਵੀ, ਇਹਨੂੰ ਪਤਲਾ ਨਹੀਂ ਕਿ ਜ਼ਿਆਦਾ ਕਰਨਾ ਵੀ, ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਘੋਲ ਲਵਾਂਗੇ। ਬੈਟਰ ਨੂੰ ਅਸੀਂ ਘੋਲ ਲਿਆ ਸੀ ਤੇ ਬੈਟਰ ਨੂੰ ਨਾ ਗਾੜਾ ਨਾ ਪਤਲਾ, ਬੈਟਰ ਇਸ ਤਰ੍ਹਾਂ ਦਾ ਆਪਾਂ ਰੱਖਣਾ ਇਹਨੂੰ। ਹੁਣ ਅਸੀਂ ਬਰੀਕ ਕੱਟੇ ਟਮਾਟਰ ਪਾ ਦੇਵਾਂਗੇ, ਪਿਆਜ਼ ਪਾਵਾਂਗੇ ਬਰੀਕ ਕੱਟੇ। ਇੱਥੇ ਆਪਾਂ ਲਈਆਂ ਸੀ ਗਾਜਰਾਂ, ਗਾਜਰਾਂ ਨੂੰ ਆਪਾਂ ਕੱਦੂਕਸ਼ ਕਰ ਲਿਆ ਸੀ। ਤੇ ਇੱਥੇ ਲਈ ਸੀ ਆਪਾਂ ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਨੂੰ ਬਰੀਕ ਬਰੀਕ ਕੱਟ ਲਿਆ ਸੀ। ਇੱਥੇ ਲਿਆ ਸੀ ਬਰੀਕ ਅਦਰਕ ਲਿਆ ਸੀ ਕੱਦੂਕਸ਼ ਕਰਕੇ। ਤੇ ਇੱਥੇ ਮੈਂ ਦੋ ਹਰੀਆਂ ਮਿਰਚਾਂ ਨੂੰ ਬਰੀਕ ਕੱਟ ਲਿਆ ਸੀ। ਇੱਥੇ ਥੋੜਾ ਜਿਹਾ ਪਾਵਾਂਗੇ ਜੀਰਾ, ਅੱਧਾ ਚਮਚ ਨਮਕ, ਕਾਲੀ ਮਿਰਚ ਦਾ ਪਾਊਡਰ, ਥੋੜੀ ਜਿਹੀ ਪਾ ਦੇਵਾਂਗੇ ਲਾਲ ਚਿੱਲੀ, ਧਨੀਆ ਪਾਊਡਰ ਥੋੜਾ ਪਾ ਦੇਵਾਂਗੇ, ਥੋੜੀ ਜਿਹੀ ਪਾਵਾਂਗੇ ਵਿੱਚ ਆਪਾਂ ਹਲਦੀ। ਤੇ ਬੈਟਰ ਨੂੰ ਹੁਣ ਆਪਾਂ ਮਿਕਸ ਕਰ ਦੇਵਾਂਗੇ। ਬੈਟਰ ਨੂੰ ਅਸੀਂ ਘੋਲ ਕੇ ਰੈਡੀ ਕਰ ਲਿਆ ਸੀ ਤੇ ਬੈਟਰ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਆ। ਤੇ ਹੁਣ ਆਪਾਂ ਬੈਟਰ ਨੂੰ 5-7 ਮਿੰਟ ਵਾਸਤੇ ਰੈਸਟ ਤੇ ਰੱਖਾਂਗੇ। ਬੈਟਰ ਨੂੰ ਆਪਾਂ ਚੈੱਕ ਕਰ ਲਵਾਂਗੇ। ਤੇ ਹੁਣ ਆਪਾਂ ਇਹਨੂੰ ਤਵੇ ਦੇ ਉੱਪਰ ਇਹਦੇ ਪੂੜੇ ਬਣਾ ਕੇ ਤਿਆਰ ਕਰਾਂਗੇ। ਗੈਸ ਉੱਪਰ ਆਪਾਂ ਤਵੇ ਨੂੰ ਰੱਖ ਲਿਆ, ਤਵੇ ਦੇ ਉੱਪਰ ਆਪਾਂ ਘਿਓ ਲਗਾ ਦੇਵਾਂਗੇ। ਤੇ ਹੁਣ ਅਸੀਂ ਉੱਪਰ ਇਹਦੇ ਬੈਟਰ ਨੂੰ ਪਾ ਦੇਵਾਂਗੇ। 2 ਚਮਚੇ ਮੈਂ ਬੈਟਰ ਦੇ ਪਾ ਕੇ ਤੇ ਆਪਾਂ ਇਹਨੂੰ ਤਵੇ ਦੇ ਉੱਪਰ ਇਸ ਤਰ੍ਹਾਂ ਇਹਨੂੰ ਲਾ ਦੇਵਾਂਗੇ। ਚਿੱਲੇ ਨੂੰ ਆਪਾਂ ਬਣਾਵਾਂਗੇ ਲੋ ਫਲੇਮ ਤੇ, ਤੇ ਉੱਪਰ ਆਪਾਂ ਫੇਰ ਇਹਦੇ ਘਿਓ ਲਗਾ ਦੇਵਾਂਗੇ। ਹੁਣ ਅਸੀਂ ਇਹਦੀ ਸਾਈਡ ਚੇਂਜ ਕਰ ਦੇਵਾਂਗੇ।
ਦੋਨੇ ਸਾਈਡਾਂ ਇਹਦੀਆਂ ਆਪਾਂ ਚੈੱਕ ਕਰ ਲਵਾਂਗੇ ਤੇ ਬਹੁਤ ਵਧੀਆ ਇਹ ਸਾਈਡ ਪੱਕ ਕੇ ਤਿਆਰ ਹੋ ਗਿਆ ਚਿੱਲਾ। ਹੁਣ ਆਪਾਂ ਇਹਨੂੰ ਤਵੇ ਤੋਂ ਲਾਹ ਦੇਵਾਂਗੇ। ਦੂਸਰਾ ਚਿੱਲਾ ਵੀ ਆਪਾਂ ਹੁਣ ਪਾ ਦੇਵਾਂਗੇ। 2 ਚਮਚੇ ਆਪਾਂ ਬੈਟਰ ਦੇ ਪਾਵਾਂਗੇ। ਬੈਟਰ ਨੂੰ ਆਪਾਂ ਪਤਲਾ ਪਤਲਾ ਇਹਨੂੰ ਰੋਟੀ ਵਾਂਗੂ ਫੈਲਾ ਦੇਵਾਂਗੇ। ਸਾਈਡ ਚੇਂਜ ਕਰ ਦੇਵਾਂਗੇ। ਦੂਸਰਾ ਚਿੱਲਾ ਵੀ ਬਣ ਕੇ ਤਿਆਰ ਹੈ ਤੇ ਇਹਨੂੰ ਆਪਾਂ ਤਵੇ ਤੋਂ ਲਾਹ ਦੇਵਾਂਗੇ। ਚਿੱਲੇ ਦੀ ਆਪਾਂ ਸਾਈਡ ਚੇਂਜ ਕਰ ਦੇਵਾਂਗੇ। ਇੱਥੇ ਅਸੀਂ ਲੋਹੇ ਦੇ ਤਵੇ ਤੇ ਆਟੇ ਦੇ ਚਿੱਲੇ ਬਣਾ ਕੇ ਤਿਆਰ ਕਰ ਲਏ ਸੀ ਤੇ ਬਹੁਤ ਵਧੀਆ ਇਹ ਚਿੱਲੇ ਬਣ ਜਾਂਦੇ ਆ। ਤੇ ਸਾਰੇ ਚਿੱਲੇ ਮੈਂ ਬਣਾ ਕੇ ਰੱਖ ਲਏ ਸੀ। ਚਿੱਲੇ ਨੂੰ ਆਪਾਂ ਪਲੇਟ ਵਿੱਚ ਰੱਖ ਦੇਵਾਂਗੇ। ਚਿੱਲਿਆਂ ਨੂੰ ਆਪਾਂ ਟਮਾਟੋ ਕੈਚਅਪ ਨਾਲ ਸਰਵ ਕੀਤਾ ਸੀ। ਤੇ ਤੁਸੀਂ ਦੇਖ ਸਕਦੇ ਚਿੱਲੇ ਕਿੰਨੇ ਵਧੀਆ ਆਟੇ ਦੇ ਬਣ ਕੇ ਤਿਆਰ ਹੋ ਗਏ ਆ। ਤੇ ਜੇ ਤੁਹਾਨੂੰ ਚਿੱਲਿਆਂ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।